ਹਾਂਜੀ ਦੋਸਤੋ, ਆਪਾਂ ਅੱਜ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ। ਜਿਹੜਾ ਵੀ ਕੋਈ ਖੇਤੀ ਕਰਦਾ, ਉਸ ਲਈ ਇਹ ਬਹੁਤ ਮਹੱਤਵਪੂਰਨ ਹੈ। ਆਪਾਂ ਆਪਣੇ ਖੇਤਾਂ ਦੇ ਦੁਆਲੇ ਬਾਉਂਡਰੀ ਵਾਲ ਤੇ ਸਫੈਦਾ ਜਾਂ ਪਾਪੂਲਰ ਲਾਉਂਦੇ ਹਾਂ। ਉਹ ਇੱਕ ਤਾਂ ਫਸਲਾਂ ਦਾ ਨੁਕਸਾਨ ਕਰਦੇ ਆ, ਇੱਕ ਪਾਣੀ ਬਹੁਤ ਜ਼ਿਆਦਾ ਪੀਂਦੇ ਆ। ਹੁਣ ਆਪਾਂ ਗੱਲਬਾਤ ਕਰਦੇ ਹਾਂ ਮਹਾਗੁਣੀ ਦੇ ਪੌਦੇ ਦੀ। ਇਹ ਦੋ ਤਰ੍ਹਾਂ ਦੀ ਹੁੰਦੀ ਹੈ ਮਹਾਗੁਣੀ, ਅਫਰੀਕਨ ਤੇ ਦੇਸੀ। ਅਫਰੀਕਨ ਇਹਨਾਂ 'ਚ ਵਧੀਆ ਮੰਨੀ ਗਈ ਹੈ। ਇਹਦੇ ਪੱਤੇ, ਲੱਕੜ ਬਹੁਤ ਕੰਮ ਆਉਂਦੀ ਹੈ, ਇਸ ਕਰਕੇ ਇਹਦਾ ਨਾਮ ਮਹਾਗੁਣੀ ਪਿਆ। ਇਹ ਮਹਾਗੁਣੀ ਦੀ ਲੱਕੜ ਹਜ਼ਾਰਾਂ ਸਾਲ ਪਾਣੀ ਦੇ ਵਿੱਚ ਪਈ ਰਹੇ, ਖਰਾਬ ਨਹੀਂ ਹੁੰਦੀ। ਇਸ ਲਈ ਇਸ ਦੀ ਲੱਕੜ ਸਮੁੰਦਰੀ ਜਹਾਜ਼ਾਂ ਅਤੇ ਰਫਲਾਂ ਦੇ ਵੱਟ ਬਣਾਉਣ ਦੇ ਕੰਮ ਆਉਂਦੀ ਹੈ। ਇਹ ਮਹਿੰਗਾ ਫਰਨੀਚਰ ਵੀ ਬਣਦਾ ਹੈ, ਇਹਨੂੰ ਸਿਉਂਕ ਵੀ ਨਹੀਂ ਲੱਗਦੀ, ਇਸ ਲਈ ਇਹ ਬਹੁਤ ਮਹਿੰਗੀ ਵਿਕਦੀ ਹੈ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਸਫੈਦਾ, ਪਾਪੂਲਰ ਖੇਤਾਂ ਦੇ ਦੁਆਲੇ ਲਾਉਣਾ ਛੱਡ ਕੇ ਮਹਾਗੁਣੀ ਦੇ ਬੂਟੇ ਲਾਓ। 5 ਤੋਂ 7 ਫੁੱਟ ਦੀ ਦੂਰੀ ਤੇ ਲੱਗਦੇ ਆ, 10-12 ਸਾਲ ਦੇ ਵਿੱਚ ਇਹ ਤਿਆਰ ਹੋ ਜਾਂਦਾ। ਇਹ ਫਸਲ ਵੀ ਨਹੀਂ ਮਾਰਦੇ। 10-15 ਹਜ਼ਾਰ ਰੁਪਏ ਦਾ ਪੌਦਾ ਇੱਕ ਵਿਕ ਜਾਂਦਾ। ਇਹ 60 ਤੋਂ 70 ਰੁਪਏ ਆਮ ਨਰਸਰੀ ਤੋਂ ਮਿਲ ਜਾਂਦਾ ਇੱਕ ਪੌਦਾ। ਇਸ ਨੂੰ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਲਾਓ ਤੇ FD ਦਾ ਕੰਮ ਕਰੇਗਾ। ਇਹਦੇ ਪੱਤਿਆਂ ਨੂੰ ਜੇ ਆਪਾਂ ਉਬਾਲੀਏ।